ਬਾਂਦਰੀਏ ਕਾਪਰ ਚਾਲ ਤੇ ਘਰ ਕੇ ਕਹਿੰਦਾ ਮੈਂ ਕੋਈ ਇਹ ਬਿਆਨ ਆਪ ਨਹੀਂ ਦਿੱਤਾ ਮੇਰਾ ਬੈਗ ਮੈਂ بار بار ਕਹਿੰਦਾ ਜੀ ਡਾਕਟਰ ਬੋਲ ਰਿਹਾ ਬਲ ਕੇ ਦੁੰਦੇ ਦੇ ਰ ਮੈਂ ਨੋਰਸ ਰਿਆ ਤੇ ਮੇਰਾ ਬੈਗ ਜੀ ਨੇ ਲਾਇਆ ਇੱਥੇ ਤੇ ਉਹ ਕਿੱਥੇ ਆ ਜਿਹੜਾ ਇਹ ਖੰਨੰਦ ਬਿਆਨ ਲੱਗੇ ਬਰਾਤ ਦੀ ਲਾਇ ਫੇਰ ਬਿਆਨ ਦੀ ਜਗਾ ਮੈਂ ਨਹੀਂ ਕਰ ਸਕਦਾ ਤੁਮੀ ਨਹੀਂ ਲੱਗਿਆ ਮੈਂ ਕਰਦਾ ਆਪਣੇ ਤੋਂ ਕੋਈ ਨਹੀਂ ਮੇਰੇ ਆਪਣੇ ਤੋਂ ਪੜ ਕੇ ਸੁਣਾ ਸ਼੍ਰੋਮਣੀ ਅਕਾਲੀ ਦਲ ਦੇ ਜਰਨਾ ਖਤਰ ਦੇ ਲੋਕ ਸਭਾ ਮੈਂਬਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਕਿਹਾ ਕਿ ਪੰ ਸਿੰਘ ਸਹਿਬਾਨ ਵੱਲੋਂ ਡੇਰਾ ਸਰਸਾ ਦੇ ਮੁਖੀ ਗੁਰਮੀਤ ਰਾਮ ਰਜੀਮ ਨੂੰ ਪਿਛਲੇ 8 ਸਾਲਾਂ ਤੋਂ ਲੜਕਦੇ ਆ ਰਹੇ ਇੱਕ ਧਾਰਮਿਕ ਮਾਮਲੇ 'ਚ ਮਾਫੀ ਲੈਣ ਮਾਫੀ ਦੇਣ ਦਾ ਲਿਆ ਗਿਆ ਫੈਸਲਾ ਦੂਰ ਦ੍ਰਿਸ਼ਟੀ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ। ਉਹ ਤਾਂ ਗੱਲ ਤੋਂ ਆਇਆ ਫੈਸਲਾ। ਇਹ ਫੈਸਲਾ ਪੰਜਾਬ ਦੀ ਸ਼ਾਂਤੀ ਤੇ ਜੋ ਭਾਈਚਾਰਿਆਂ ਨੂੰ ਪਿਛਲੇ ਲੰਬੇ ਸਮੇਂ ਤੋਂ ਪਏ 파ੜੀ ਨੂੰ ਸਿਰ ਖਤਮ ਕਰਨ ਵਾਲਾ ਨਹੀਂ। ਅਧਨ ਕਰਨ ਵਾਲਾ ਹੈ ਸਗੋਂ ਇਸ ਕਾਸ਼ੇ ਨਾਲ ਸੂਬੇ ਚੱਤੀਹਾਗੜ੍ਹ ਮੋਰ ਪੜੇਗਾ ਕਿ ਨਾ ਭੱਜ ਜਾਣੀਆਂ ਦੀਆਂ ਪਈਆਂ ਤੋਰੀਆਂ ਖਤਮ ਹੋਣਗੀਆਂ ਯਾਦ ਰਹੇ ਸੰ 2007 ਇੱਕ ਸਮਾਗਮ ਦੌਰਾਨ ਕਿ ਉਹ ਢੇਰਵਾ ਦਿੱਤਾ ਹੈ ਇਹ ਦਾ ਬਿਆਨ ਹੈ ਕਿ ਸਾਰਾ ਉਹ ਢੇਰਵਾ ਆਏਗਾ ਕਾ ਖੁਲਦਾ ਲਾਲ ਸਿੰਘ ਸਿੱਧੂ ਬੇ ਪਕਰਕਾਰ ਹੈ ਦੇਸ ਬਿਆਨ ਦਾ ਖੰਡਨ ਤੇਰੇ ਵੱਲੋਂ ਹੋਇਆ ਹੋਵੇ ਤੇ ਉਹ ਸਾਹਮਣੇ ਲਿਆ ਲਾਲ ਸਿੰਘ ਸਿੱਧੂ जो सुखबीर सिंह ने अपना कबूलनामा कबूल कर लिया के जिन्हे उस फैसले की हम की ਤੁਸੀਂ ਫੈਸਲੇ ਦੀ ਹਮਾਇਤ ਕੀਤੀ ਹੈ ਤੁਸੀਂ ਇੱਕ ਵਸਾਸੀ ਵੀ ਹੋਏ ਇਹ ਭਾਰਤੀ ਫਰਮਾਨੀ ਕਿਸੇ ਲਈ ਨਹੀਂ ਆਇਆ ਸੀ ਜਿਸ ਬਾਰੇ ਉਹ ਤੇ ਬਲੈਂਕ ਸੈਂਟਰ ਵਿੱਚ ਮੈਂ ਹੈ ਨਹੀਂ ਸੀ ਹੁਣੇ ਜਾ ਕੇ ਦੂ கர்ਨਾਟਕ ਸਰਕਾਰ ਦੇ ਇੱਕ ਵਜ਼ੀਰ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਸਾਥੀਆਂ ਨੇ ਅਕਾਲ ਤਖਤ ਸਹਿਬ ਦੀ ਇਮਾਰਤ ਨੂੰ ਘੇਰਾ ਪਾਇਆ ਅਤੇ ਹਵਾਈ ਫੈਰ ਨੂੰ ਸ਼ੁਰੂ ਕਰ ਦਿੱਤੇ ਉਹਨਾਂ ਨੇ ਤਕਰੀਬਨ 200 ਰੌਮ ਚਲਾਏ ਜਿਸ ਦਾ ਦੋ ਫੈਡਰੇਸ਼ਨ ਵਰਕਰ ਤੇ ਇੱਕ ਮੁਸਾਫਰ जख्मी ਹੋ ਗਿਆ ਚੰਦੂ ਬਾਦਰਾ ਦੀ ਹਮਾਇਤੀਆਂ ਨੇ ਅਖੰਡ ਪਾਟ ਵਿੱਚ ਵੀ ਰਿਕਵਰਟ ਪਾਉਣ ਦੀ ਕੋਸ਼ਿਸ਼ ਕੀਤੀ ਪਰ ਕੁਝ ਲੋਕਾਂ ਨੇ ਉਹਨਾਂ ਨੂੰ ਇਸ ਹਰਕਤ ਤੋਂ ਰੋਕ ਲਿਆ ਤੁਸੀਂ ਕਿਰੇ ਕਹਿੰਦੇ ਹੋ ਕਿ ਮੈਂ ਹਾਜ਼ਰ ਨਹੀਂ ਸੀ ਕੋਈ ਜਨਰੇ ਆਏ ਜਨਰੇ ਨੂੰ ਖੇਦਬਾਰਾ ਥਲੇ ਫੈਡਰੇਸ਼ਨ ਖੜੇ ਬਣਨੋਂ ਪਰਨਾਮ ਖੜੇ ਬਣੋਂ ਫੈਡਰੇਸ਼ਨ ਨਾਲ ਟੱਕਰ ਇਹ ਦੋ ਬਾਤਾਂ ਸੀ ਪਰ ਮੈਂ ਗੁਰੂ ਦੀ ਹਾਜ਼ਰੀ ਚ ਕਹਿਣਾ ਮੈਂ ਹੈ ਹੀ ਨਹੀਂ ਸੀ ਪਰ ਤੁਸੀਂ ਖੰਡ ਕਿਤਾਬ ਦੀ ਖਬਰਾਂ ਦਾ ਆਇਆ ਹੈ ਆਏ ਆਏ ਟੋਨੀ ਕੀਤਾ ਤੁਸੀਂ ਖੰਡ ਦਿਖਾਓ ਕਿਤੇ ਕੀਤਾ ਇਹਨਾਂ ਖਬਰਾਂ ਦਾ ਆ ਇੱਥੇ ਆਇਆ ਜੀ ਕਹਿਦਾ ਤੁਸੀਂ ਫੁੱਟਬਾਲ ਖੇਡਦੇ ਹੋ ਬਾਏ ਗੁਰੂ ਦੀ ਹਾਜ਼ਰੀ ਤੇ ਕਹਿਦਾ ਮੈਂ ਬਿਲਕੁਲ ਉਸੇ ਸਮੁੱਚ ਬਸੇ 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 ਜੇ ਇਹ ਖਬਰਾਂ ਝੂਠ ਨੇ ਤੁਹਾਡਾ ਫਰਜ਼ ਬਣਦਾ ਸੀ ਕਿਉਂਕਿ ਤੁਸੀਂ ਕੋਈ ਬਲਾੜੀ ਕੋਈ ਅਣਪੜ੍ਹੇ ਲੀਟਰ ਨਹੀਂ ਤੁਸੀਂ ਪਾਰਲੀਮੈਂਟ ਦੇ ਮੈਂਬਰ ਰਹਿ ਚੁੱਕੇ ਹੋ ਜੇਕਰ ਤੁਹਾਡੇ ਬਾਰੇ ਇਹ ਖਬਰਾਂ ਲੱਗੀਆਂ ਤੇ ਤੁਹਾਨੂੰ ਇਹਦਾ ਖੰਡਨ ਕਰਨਾ ਚਾਹੀਦਾ ਸੀ ਪਰ ਤੁਸੀਂ ਇਸ ਸਤਿਕਾਰਾਂ ਦੇ ਸਾਹਮਣੇ ਔਰ ਤੁਸੀਂ ਕਹਿ ਰਹੇ ਹੋ ਕਿ ਮੈਂ ਇਹ ਬਿਲਕੁਲ ਸ਼ਾਮਲ ਨਹੀਂ ਸੀ ਤੁਸੀਂ ਉਥੋਂ ਲੈ ਕੇ ਸ਼ੁਰੂ ਹੋ ਜਾਓ ਮਾਈਕ ਤੇ ਬੋਲਦੇ ਬੋਲਦੇ ਸੰਗਤ ਜੀ ਤਾਂ ਗੁਰੂ ਜੀ ਹਾਜ਼ਰ ਨਾਲ ਜਾਣ ਕੇ ਕਹਿ ਰਹੇ ਕਿ ਮੈਂ ਹਾਜ਼ਰ ਨਹੀਂ ਸੀ ਉਸ ਦਿਨ। ਬੋਲ ਤੋਂ ਸ਼ੁਰੂ ਹੋ ਜਾਓ। ਤੇ ਸੰਗਤ ਨੂੰ ਬੋਲ ਕੇ ਮਾਈਕ ਤੇ ਦੱਸੋ ਸਾਰੇ। ਹਾਂ ਗੁਰੂ ਦੀ ਹਾਜ਼ਰੀ ਤੇ ਕਹਿਣਾ ਮੈਂ ਉਸ ਦਿਨ ਬੋਲ ਤੇ ਚੱਲੋ। ਉੱਥੇ ਉਹ ਪਿੰਡ ਦੇ ਕੋਲ ਜਾਓ। ਉੱਥੇ ਬੋਲ ਤੇ ਬੋਲ ਕੇ ਸੰਗਤ ਨੂੰ ਦੱਸੋ। ਇਹ ਖੋਲੋ ਨਾ ਖੋਲੋ ਨਾ ਅਸੀਂ ਬੋਲੋ ਨਾ। ਇਹ ਜਿਹੜਾ ਬਿਆਨ ਲੱਗਿਆ ਮੈਂ ਗੁਰੂ ਦੀ ਹਾਜ਼ਰੀ ਤੇ ਕਹਿਣਾ ਸੰਗਤ ਤੇ ਹਾਜ਼ਰੀ ਤੇ ਕਹਿਣਾ ਮੈਂ ਬਿਲਕੁਲ ਉੱਧਰ ਇੰਦੇ ਨਹੀਂ ਸੀ। ਤੇ ਬਿਆਨ ਮੇਰੇ ਗੁਰੂ ਦਾ जान के लाया हाँ है मेरी गलती है बयान तो बाद भी मैं मान लीजिए कंडेम नहीं किया मेरी गलती है पर मैं हाँ है नहीं सी इतने सरिया में बयान गलत ठीक है और माइक दो ना सत्कारयोग सिख साहब जी जितने तो हाँ सवाल किए नहीं ਦੀ ਇਸੇ ਬਾਦ ਵਿੱਚ ਜਿਹਨੇ ਹਮ ਕੀਤੀ ਹੈ ਪਰ ਅਸੀਂ ਜਿੰਨੇ ਕੈਬਨਟ ਦੇ ਵਗੀਰ ਆ ਜਿੰਨੀ ਉਸ ਵੇਲੇ ਦੀ ਕੋਰ ਕਮੇਟੀਆਂ ਸਾਰੇ ਹੀ ਭਾਗੀ ਵਾਲਾ ਹੈ ਕੋਈ ਨਹੀਂ ਕੋਈ ਇਸ ਕਰਕੇ ਇੱਕੋ ਲੈਣੇ ਸਾਰੇ ਨੂੰ ਧੰਨਵਾਦ ਤੁਸੀਂ ਇਸੇ ਪਾਸੇ ਤੁਸੀਂ ਇਸ ਪਾਸੇ